एक मकसद ये है इस देश की जनता को बताना, देश की जनता को जागरूक करना कि ये सारी की सारी पार्टियां मिली हुई हैं, सारी मिलके भ्रष्टाचार कर रही हैं और जब कोई पकड़ा जाता है तो सारी एक दूसरे को प्रोटेक्ट करती हैं और कोई जेल नहीं जाता।
मैं सुनीता केजरीवाल। नमस्कार। मैं सुनीता केजरीवाल, अरविंद जी की धर्मपत्नी।
कि लालू यादव राबड़ी देवी को मुख्यमंत्री बना दिया। राबड़ी देवी को नहीं बना देते तो तुम्हारी बीवी को बना देते क्या?
क्या मजाक बना रखा है इन्होंने, नौटंकी कर रखी है इन्होंने। भारत जनतंत्र है, देश ये बर्दाश्त नहीं करने वाला जो इन्होंने नौटंकी कर रखी है।
मुझे सुनकर बड़ा दुख होता है।
Education is not the amount of information that is put in the human brain. It must have man-making, character-making, and life-building assimilation of ideas.
ਹਾਂਜੀ ਦੋਸਤੋ, ਅੱਜ ਦਾ ਵਿਸ਼ਾ ਬੜਾ ਹੀ ਰੋਚਕ ਹੈ। ਪੋਲੀਟੀਕਲ ਸਾਇੰਸ ਦੇ ਵਿਦਿਆਰਥੀ ਜਾਂ ਪੋਲਿਟਿਕਸ ਵਿੱਚ ਰੁਚੀ ਰੱਖਣ ਵਾਲਿਆਂ ਲਈ ਇਹ ਵੀਡੀਓ ਕਾਫੀ ਲਾਹੇਵੰਦ ਹੋਵੇਗੀ। ਸਾਡੇ ਪੰਜਾਬ ਦੀ ਰਾਜਨੀਤੀ ਨੂੰ ਇਹ ਸਿੱਧਾ ਹੀ ਅਫੈਕਟ ਕਰਦੀ ਹੈ, ਕਿਉਂਕਿ ਪੰਜਾਬ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਸ ਦੀ ਦਿੱਲੀ ਵਿੱਚ ਵੀ ਸਰਕਾਰ ਹੈ, ਜਿਸ ਬਾਰੇ ਕਿਆਸਰਾਈਆਂ ਲਾਈਆਂ ਜਾ ਰਹੀਆਂ ਹਨ ਕਿ ਉੱਥੇ ਆਮ ਆਦਮੀ ਪਾਰਟੀ ਆਪਣਾ ਮੁਖੀ, ਹਾਂਜੀ ਮੁੱਖ ਮੰਤਰੀ ਬਦਲ ਦੇਵੇਗੀ, ਮਤਲਬ ਦਿੱਲੀ ਨੂੰ ਨਵਾਂ ਮੁੱਖ ਮੰਤਰੀ ਮਿਲ ਹੀ ਜਾਵੇਗਾ। ਅਤੇ ਕੁਝ ਕਿਆਸਰਾਈਆਂ ਇਹ ਵੀ ਹਨ ਕਿ ਦਿੱਲੀ ਦੇ ਮੁੱਖ ਮੰਤਰੀ ਕੱਟੜ ਇਮਾਨਦਾਰ Arvind kejriwal, ਜੋ ਇਸ ਵੇਲੇ ਜੇਲ੍ਹ ਵਿੱਚ ਹਨ, ਉਹ ਤਿਹਾੜ ਜੇਲ੍ਹ ਤੋਂ ਹੀ ਦਿੱਲੀ ਦੀ ਸਰਕਾਰ ਚਲਾਉਣਗੇ। ਦੋਸਤੋ, ਅਜਿਹੇ ਕੁਝ ਪਹਿਲੂਆਂ ਤੇ ਹੀ ਜਾਣਕਾਰੀ ਪ੍ਰਾਪਤ ਕਰਾਂਗੇ, ਪਰ ਉਸ ਤੋਂ ਪਹਿਲਾਂ ਮਿੱਤਰੋ, ਜੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਹਾਂਜੀ ਦੋਸਤੋ, ਰਾਜਨੀਤੀ, ਕੁਝ ਲੋਕ ਇਸ ਨੂੰ ਬੜੀ ਹੀ ਕੁੱਤੀ ਚੀਜ਼ ਕਹਿੰਦੇ ਨੇ ਅਤੇ ਅੰਨਾ ਹਜ਼ਾਰੇ ਵਰਗੇ ਲੋਕਾਂ ਦਾ ਕਹਿਣਾ ਹੈ ਕਿ ਰਾਜਨੀਤੀ ਇੱਕ ਦਲਦਲ ਹੈ। ਸੱਚਮੁੱਚ ਹੀ ਮੌਜੂਦਾ ਘਟਨਾਕ੍ਰਮ ਨੇ ਸਾਬਤ ਕਰ ਦਿੱਤਾ ਹੈ ਕਿ ਉਹ ਸੱਚ ਹੀ ਬੋਲ ਰਹੇ ਸਨ। ਰਾਜਨੀਤੀ ਇੱਕ ਦਲਦਲ ਹੀ ਸਾਬਤ ਹੋਈ ਹੈ। ਬੇਸ਼ੱਕ ਉਹਨਾਂ ਦੇ ਚੇਲੇ ਬਣ ਕੇ ਰਾਜਨੀਤੀ ਵਿੱਚ ਪੂਰੀ ਪੱਕੀ ਪੈਠ ਬਣਾ ਚੁੱਕੇ ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind kejriwal ਅੱਜ ਵੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਹੋਣ ਦਾ ਤਗਮਾ ਦੇਈ ਜਾਂਦੇ ਹਨ। ਸਾਰੀਆਂ ਸੰਵਿਧਾਨਿਕ ਸੰਸਥਾਵਾਂ, ਜਾਂਚ ਏਜੰਸੀਆਂ, ਅਦਾਲਤਾਂ ਉਹਨਾਂ ਨੂੰ ਭੰਡੀ ਜਾਣ, ਪਰ ਹੁਣ ਆਮ ਲੋਕਾਂ ਦੀਆਂ ਨਜ਼ਰਾਂ ਵਿੱਚ ਉਹਨਾਂ ਦਾ ਨਕਲੀ ਚੜ੍ਹਿਆ ਹੋਇਆ ਰੰਗ ਲਗਭਗ ਉਤਰ ਹੀ ਚੁੱਕਾ ਹੈ। ਅਸਲੀਅਤ ਹੁਣ ਲੋਕਾਂ ਸਾਹਮਣੇ ਆ ਹੀ ਗਈ ਹੈ। ਹੁਣ ਗ੍ਰਿਫਤਾਰ ਹੋ ਕੇ ਵਿਚਾਰਾ ਬਣ ਕੇ ਆਪਣੇ ਆਪ ਨੂੰ ਪੇਸ਼ ਕਰਨਾ, ਉਹਨਾਂ ਦਾ ਇਹ ਕਾਰਡ, ਵਿਕਟਿਮ ਕਾਰਡ ਹੁਣ ਆਮ ਲੋਕਾਂ ਨੂੰ ਇਰੀਟੇਟ ਕਰਨ ਲੱਗ ਪਿਆ ਹੈ।
ਈਡੀ ਦੀ ਜਾਂਚ ਅਤੇ ਅਦਾਲਤਾਂ ਦੇ ਫੈਸਲੇ ਵਕਤ ਆਉਣ ਤੇ ਸਭ ਕੁਝ ਸਾਫ਼ ਕਰ ਹੀ ਦੇਣਗੇ, ਪਰ ਫਿਲਹਾਲ ਤਾਂ ਉਹਨਾਂ ਦੀ ਸਥਿਤੀ ਉਹਨਾਂ ਦੇ ਇੱਕ ਸਾਂਝੀਦਾਰ, ਹਾਂਜੀ, ਇੰਡੀ ਅਲਾਇੰਸ ਦੇ ਸਾਂਝੀਦਾਰ ਲਾਲੂ ਪ੍ਰਸਾਦ ਯਾਦਵ ਵਰਗੀ ਹੀ ਹੋ ਗਈ ਹੈ। ਬਿਲਕੁਲ ਹੀ ਬਿਹਾਰ ਦੇ ਕਿਸੇ ਵੇਲੇ ਕਈ ਵਾਰ ਮੁੱਖ ਮੰਤਰੀ ਰਹਿ ਚੁੱਕੇ ਲਾਲੂ ਪ੍ਰਸਾਦ ਯਾਦਵ, ਉਹਨਾਂ ਵਰਗੀ। ਉਹ ਵੀ ਸਮਾਜਵਾਦੀ ਅੰਦੋਲਨ ਦੇ ਵਿੱਚੋਂ ਨਿਕਲੇ ਸਨ। ਹਾਂਜੀ, ਜੈ ਪ੍ਰਕਾਸ਼ ਨਰਾਇਣ ਦੇ ਅੰਦੋਲਨ ਵਿੱਚੋਂ ਨਿਕਲੇ ਹੋਏ ਸਮਾਜਵਾਦੀ ਨੇਤਾ ਲਾਲੂ ਪ੍ਰਸਾਦ ਯਾਦਵ ਝੂਠ ਅਤੇ ਪਖੰਡ ਦਾ ਸਹਾਰਾ ਲੈ ਕੇ ਝੂਠੇ ਸਮਾਜਵਾਦ ਦੇ ਨਾਂ ਤੇ ਉਹਨਾਂ ਨੇ ਲੋਕਾਂ ਨੂੰ ਭਰਮਾਇਆ ਅਤੇ ਸੱਤਾ ਦੇ ਸਿਖਰ, ਹਾਂਜੀ, ਮੁੱਖ ਮੰਤਰੀ ਦੀ ਕੁਰਸੀ ਤੱਕ ਜਾ ਪਹੁੰਚੇ ਲਾਲੂ ਪ੍ਰਸਾਦ। ਫੇਰ ਸੈਂਕੜੇ ਨਹੀਂ ਹਜ਼ਾਰਾਂ ਕਰੋੜ ਕਮਾਏ ਭ੍ਰਸ਼ਟਾਚਾਰ ਕਰਕੇ। ਉਹਨਾਂ ਨੇ ਬਿਹਾਰ ਦੀ ਜਨਤਾ ਨੂੰ ਜਾਤੀਵਾਦੀ ਰਾਜਨੀਤੀ ਅਤੇ ਉਸ ਦੀ ਨਫ਼ਰਤ ਦੀ ਅੱਗ ਵਿੱਚ ਉਲਝਾ ਕੇ ਰੱਖਿਆ ਅਤੇ ਆਪ ਆਪਣੇ ਲਈ ਅਰਬਾਂ ਖਰਬਾਂ ਦੀ ਜਾਇਦਾਦ ਇਕੱਠੀ ਕੀਤੀ। ਆਪਣੀ ਨਲਾਇਕ ਔਲਾਦ ਅਤੇ ਇਹਨਾਂ ਦੀਆਂ ਚਾਰ ਪੁਸ਼ਤਾਂ ਵਿਹਲੀਆਂ ਬਹਿ ਕੇ ਖਾ ਸਕਣ, ਸਾਰੀ ਉਮਰ ਲਈ ਐਸ਼ ਭਰੀ ਜ਼ਿੰਦਗੀ ਜੀ ਸਕਣ, ਇਸ ਲਈ ਉਹਨਾਂ ਨੇ ਇੰਨਾ ਧਨ ਭ੍ਰਸ਼ਟਾਚਾਰ ਰਾਹੀਂ ਇਕੱਠਾ ਕਰ ਲਿਆ। ਇਹ ਸਾਰਾ ਕੁਝ ਲਾਲੂ ਪ੍ਰਸਾਦ ਜੀ ਨੇ ਸਮਾਜਵਾਦ ਦੇ ਨਾਂ ਦੇ ਹੇਠ ਕੀਤਾ। ਹਾਂਜੀ, ਬਿਲਕੁਲ ਇੰਜ ਹੀ ਤਾਂ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਨੇ ਵੀ ਕੀਤਾ। ਅੰਨਾ ਅੰਦੋਲਨ ਹੇਠ ਭ੍ਰਿਸ਼ਟਾਚਾਰ ਦੇ ਖਿਲਾਫ ਲੋਕਾਂ ਨੂੰ ਉਕਸਾਇਆ, ਲਾਮਬੰਦ ਕੀਤਾ ਅਤੇ ਫਿਰ ਉਹਨਾਂ ਦੀਆਂ ਵੋਟਾਂ ਪ੍ਰਾਪਤ ਕਰਕੇ ਦਿੱਲੀ ਦੇ ਮੁੱਖ ਮੰਤਰੀ ਬਣ ਗਏ। ਹੌਲੀ ਹੌਲੀ ਕਿਸੇ ਡਿਕਟੇਟਰ ਵਾਂਗ ਆਮ ਆਦਮੀ ਪਾਰਟੀ ਤੇ ਵੀ ਇਹਨਾਂ ਨੇ ਇਕਲੌਤਾ ਆਪਣਾ ਹੀ ਕਬਜ਼ਾ ਕਰ ਲਿਆ ਅਤੇ ਉਸ ਪਾਰਟੀ ਦੇ ਸੁਪਰੀਮੋ ਬਣ ਗਏ। ਹੁਣ ਆਮ ਆਦਮੀ ਪਾਰਟੀ ਮਤਲਬ ਅਰਵਿੰਦ ਕੇਜਰੀਵਾਲ। ਦੋਸਤੋ, ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਹਿੰਦੇ ਕਹਾਂਦੇ ਜੁਝਾਰੂ ਕਿਸਮ ਦੇ ਨੇਤਾ, ਇਹਨਾਂ ਨੇ ਉਹਨਾਂ ਦੇ ਪਿਛਵਾੜੇ ਤੇ ਲੱਤ ਮਾਰ ਕੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ। ਹੁਣ ਪਾਰਟੀ ਵਿੱਚ ਸਿਰਫ ਹਨ ਉਹ ਲੋਕ ਜਿਹੜੇ ਜੀ ਹਜ਼ੂਰੀ ਕਰਨ ਵਾਲੇ, ਜੀ ਸਾਹਿਬ ਜੀ ਜਨਾਬ, ਜੋ ਹੁਕਮ ਮੇਰੇ ਆਕਾ, ਸੱਤਾ ਦੇ ਭੁੱਖੇ ਲੂੰਮੜ, ਉਸ ਪ੍ਰਵਰਤੀ ਦੇ ਲੋਕ ਹੀ ਇਸ ਪਾਰਟੀ ਵਿੱਚ ਹੁਣ ਬਚੇ ਹੋਏ ਹਨ। ਦੋਸਤੋ, delhi liquor Scam ਨੇ ਪਹਿਲਾਂ ਦਿੱਲੀ ਦੇ ਡਿਪਟੀ ਸੀਐਮ ਮਨੀਸ਼ ਸਿਸੋਦੀਆ ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਸਾਂਸਦ ਸੰਜੇ ਸਿੰਘ, ਉਹਨਾਂ ਨੂੰ ਜੇਲ੍ਹ ਪਿੱਛੇ ਸੁੱਟ ਦਿੱਤਾ ਤੇ ਅੱਜਕੱਲ੍ਹ ਉਹ ਤਿਹਾੜ ਵਿੱਚ ਹਨ। ਹੁਣ ਇਸੇ ਕ੍ਰਮ ਵਿੱਚ ਦੱਸਿਆ ਜਾਂਦਾ ਹੈ ਕਿ ਅਰਵਿੰਦ ਕੇਜਰੀਵਾਲ ਵੀ ਸ਼ਾਮਲ ਹੋ ਗਏ ਹਨ। ਉਹਨਾਂ ਨੂੰ ਵੀ ਈਡੀ ਨੇ ਫੜ ਕੇ ਤਿਹਾੜ ਜੇਲ੍ਹ ਭੇਜ ਦਿੱਤਾ ਹੈ। ਦੋਸਤੋ, ਕਿਸੇ ਵੀ ਸਟੇਟ ਜਾਂ ਦਿੱਲੀ ਵਰਗੀ ਅਰਧ ਸਟੇਟ ਨੂੰ ਰਨ ਕਰਨ ਲਈ ਕਾਰਜਪਾਲਿਕਾ ਮੁੱਖ ਮੰਤਰੀ ਦੀ ਅਗਵਾਈ ਹੇਠ ਕੰਮ ਕਰਦੀ ਹੈ। ਉਸ ਕੋਲੋਂ ਉਹ ਦਿਸ਼ਾ ਨਿਰਦੇਸ਼ ਲੈਂਦੀ ਹੈ, ਉਸ ਦੀਆਂ ਪਾਲਿਸੀਆਂ ਤਹਿਤ ਸਟੇਟ ਗਵਰਨ ਕੀਤੀ ਜਾਂਦੀ ਹੈ। ਪਰ ਜਦੋਂ ਸਟੇਟ ਦਾ ਸੀਐਮ, ਹਾਂਜੀ, ਸਟੇਟ ਦਾ ਮੁੱਖ ਮੰਤਰੀ ਹੀ ਜੇਲ੍ਹ ਦੇ ਅੰਦਰ ਹੋਵੇ ਤਾਂ ਸਰਕਾਰੀ ਕੰਮਕਾਜ ਉਸ ਦੀਆਂ ਗਾਈਡਲਾਈਨਜ਼ ਅਧਿਕਾਰੀ ਮੰਤਰੀ ਕਿਵੇਂ ਪ੍ਰਾਪਤ ਕਰਨਗੇ?
ਦੋਸਤੋ, ਸਰਕਾਰੀ ਕੰਮਕਾਜ ਵਿੱਚ 100 ਫਾਈਲਾਂ ਦੇ ਉੱਪਰ ਮੁੱਖ ਮੰਤਰੀ ਦੇ ਹਸਤਾਖਰ ਹੁੰਦੇ ਹਨ। 100 ਤਰ੍ਹਾਂ ਦੀਆਂ ਮੀਟਿੰਗਾਂ, ਸਲਾਹ ਮਸ਼ਵਰੇ ਸਰਕਾਰੀ ਅਧਿਕਾਰੀਆਂ ਤੇ ਮੰਤਰੀਆਂ ਨਾਲ ਕਰਨੇ ਹੁੰਦੇ ਹਨ। ਜੇਲ੍ਹ ਵਿੱਚੋਂ ਤਾਂ ਇਹ ਸਭ ਕੁਝ ਹੋ ਨਹੀਂ ਸਕਦਾ। ਭਾਵੇਂ ਬੇਸ਼ੱਕ ਮੁੱਖ ਮੰਤਰੀ ਕੇਜਰੀਵਾਲ ਤੇ ਉਹਨਾਂ ਦੇ ਟੁੱਕੜ ਬੋਚ ਪੱਤਰਕਾਰ ਕਹੋ ਜਾਂ ਉਹਨਾਂ ਦੇ ਵਰਕਰ, ਉਹ ਜੋ ਮਰਜ਼ੀ ਦਾਅਵੇ ਕਰਨ ਕਿ ਕੇਜਰੀਵਾਲ ਜੇਲ੍ਹ ਵਿੱਚ ਹੀ ਰਹਿ ਕੇ ਸਰਕਾਰ ਚਲਾਉਣਗੇ, ਪਰ ਇਹ ਸੰਭਵ ਨਹੀਂ ਹੋਵੇਗਾ। ਦੋਸਤੋ, ਦਿੱਲੀ ਦਾ ਲੈਫਟੀਨੈਂਟ ਜਨਰਲ, ਹਾਂਜੀ LG, ਕਾਨੂੰਨ ਮੁਤਾਬਕ ਹੋ ਸਕਦਾ ਹੈ ਕਿ ਰਾਸ਼ਟਰਪਤੀ ਰਾਜ ਦੀ ਪ੍ਰਸਤਾਵਨਾ ਕਰ ਦਵੇ। ਇਹ ਸਭ ਨੂੰ ਪਤਾ ਹੀ ਹੈ ਕਿ ਇੰਜ ਹੀ ਹੋਵੇਗਾ। Arvind kejriwal ਤਿਹਾੜ ਜੇਲ੍ਹ ਵਿੱਚੋਂ ਦਿੱਲੀ ਦਾ ਮੁੱਖ ਮੰਤਰੀ ਬਣ ਕੇ ਸਰਕਾਰ ਨਹੀਂ ਚਲਾ ਸਕਦੇ। ਇਸ ਲਈ ਦੋਸਤੋ, ਹੋ ਸਕਦਾ ਹੈ ਕਿ ਜੇ 1 ਅਪ੍ਰੈਲ ਨੂੰ Arvind kejriwal ਨੂੰ ਜ਼ਮਾਨਤ ਨਾ ਮਿਲੀ ਤਾਂ ਜਲਦ ਹੀ ਦਿੱਲੀ ਨੂੰ ਨਵਾਂ, ਹਾਂਜੀ ਦਿੱਲੀ ਨੂੰ ਨਵਾਂ ਮੁੱਖ ਮੰਤਰੀ ਮਿਲ ਜਾਵੇਗਾ। ਦੋਸਤੋ, 1 ਅਪ੍ਰੈਲ ਨੂੰ ਜ਼ਮਾਨਤ ਕੋਈ ਸੰਭਾਵਨਾ ਹੈ ਹੀ ਨਹੀਂ ਕਿ ਉਹਨਾਂ ਨੂੰ ਮਿਲ ਜਾਵੇ। ਦੋਸਤੋ, 1 ਅਪ੍ਰੈਲ ਨੂੰ ਵੀ ਜ਼ਮਾਨਤ ਨਾ ਮਿਲਣ ਦੀ ਇਸ ਕਰਕੇ ਸੰਭਾਵਨਾ ਹੈ ਕਿਉਂਕਿ ਉਹਨਾਂ ਦਾ ਜਾਂਚ ਏਜੰਸੀਆਂ ਪ੍ਰਤੀ ਜੋ ਵਿਵਹਾਰ ਰਿਹਾ ਹੈ, ਉਸ ਤੋਂ ਤਕਰੀਬਨ ਸੰਭਾਵਨਾ ਹੈ ਕਿ ਉਹਨਾਂ ਨੂੰ ਅੱਗੇ ਜ਼ਮਾਨਤ ਨਹੀਂ ਮਿਲੇਗੀ। ਇਸ ਤੋਂ ਇਲਾਵਾ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਅਤੇ ਰਾਜ ਸਭਾ ਮੈਂਬਰ ਸੰਜੇ ਸਿੰਘ, ਉਹਨਾਂ ਨੂੰ ਵੀ ਸਾਲ ਦੇ ਕਰੀਬ ਹੋਣ ਵਾਲਾ ਹੈ, ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ। ਤਾਂ Arvind kejriwal, ਸੋਚੋ, ਇਹਨਾਂ ਨੂੰ ਵੀ ਤਕਰੀਬਨ ਉਹੀ ਸੰਭਾਵਨਾ ਹੈ ਕਿ ਜਲਦ ਜ਼ਮਾਨਤ ਨਹੀਂ ਮਿਲੇਗੀ। ਫੇਰ ਸੋਚੋ ਦੋਸਤੋ, ਕੀ ਦਿੱਲੀ ਨੂੰ ਨਵਾਂ ਮੁੱਖ ਮੰਤਰੀ ਮਿਲੇਗਾ? ਜੀ ਹਾਂ, ਬਿਲਕੁਲ, ਪਰ ਕੌਣ? ਦੋਸਤੋ, ਜੇ ਮੀਡੀਆ ਰਿਪੋਰਟ ਦੇ ਹਿਸਾਬ ਨਾਲ ਚੱਲੀਏ ਤਾਂ ਇਸ ਰੇਸ ਵਿੱਚ ਦੋ ਮੰਤਰੀ ਦਿੱਲੀ ਦੇ ਦੱਸੇ ਜਾਂਦੇ ਹਨ। ਇਹਨਾਂ ਵਿੱਚ ਇੱਕ ਹਨ ਆਤਿਸ਼ੀ ਮਾਰਲੇਨਾ ਅਤੇ ਦੂਜੇ ਹਨ ਸੌਰਵ ਭਾਰਦਵਾਜ। ਪਰ ਇਹਨਾਂ ਵਿੱਚੋਂ ਸੌਰਵ ਭਾਰਦਵਾਜ, ਉਹਨਾਂ ਨੂੰ ਇਸ ਰੇਸ ਵਿੱਚੋਂ ਬਾਹਰ ਕੱਢ ਹੀ ਦੇਣਾ ਚਾਹੀਦਾ ਹੈ। ਕਾਰਨ ਕਿਉਂਕਿ ਦਿੱਲੀ ਜਲ ਬੋਰਡ ਵਿੱਚ ਜੋ ਘਪਲੇ ਨਿਕਲੇ ਹਨ, ਸ਼ਾਇਦ ਉਹ ਵੀ ਜਲਦੀ ਹੀ ਮੇਬੀ ਉਹ ਵੀ ਸਲਾਖਾਂ ਪਿੱਛੇ ਚਲੇ ਜਾਣ। ਹੁਣ ਰੇਸ ਵਿੱਚ ਬਚਦੀ ਹੈ ਤਾਂ ਸਿਰਫ ਆਤਿਸ਼ੀ ਮਾਰਲੇਨਾ। ਪਰ ਕੀ ਆਤਿਸ਼ੀ ਮਾਰਲੇਨਾ ਉਹ ਦਿੱਲੀ ਦੀ ਅਗਲੀ ਮੁੱਖ ਮੰਤਰੀ ਹੋਵੇਗੀ? ਨਹੀਂ। ਕਾਰਨ ਸੋਚੋ। ਕਾਰਨ ਇਸ ਪਿੱਛੇ ਵੀ ਇੱਕ ਠੋਸ ਕਾਰਨ ਹੈ। ਦੋਸਤੋ, Arvind kejriwal ਉਹ ਨੇਤਾ ਹਨ ਜਿਨ੍ਹਾਂ ਨੇ ਆਪਣੀ ਪਾਰਟੀ ਦੇ ਕਹਿੰਦੇ ਕਹਾਂਦੇ ਨੇਤਾ ਜਿਵੇਂ ਦੁੱਧ ਵਿੱਚੋਂ ਮੱਖੀ ਕੱਢ ਕੇ ਬਾਹਰ ਸੁੱਟੀ ਦੀ ਹੈ, ਇੰਜ ਬਾਹਰ ਸੁੱਟੇ ਹਨ। ਕੀ ਉਹ ਆਤਿਸ਼ੀ ਮਾਰਲੇਨਾ ਉਹਨਾਂ ਨੂੰ ਦਿੱਲੀ ਦੇ ਮੁੱਖ ਮੰਤਰੀ ਵਰਗਾ ਪਦ, ਉਹ ਪੋਜੀਸ਼ਨ ਸੌਂਪ ਦੇਣਗੇ? ਉਹਨਾਂ ਦਾ ਰਿਕਾਰਡ ਤਾਂ ਇੰਜ ਬੋਲਦਾ ਨਹੀਂ। ਫੇਰ ਸੋਚੋ ਦੋਸਤੋ, ਕੌਣ ਹੋਵੇਗਾ ਦਿੱਲੀ ਦਾ ਨਵਾਂ ਮੁੱਖ ਮੰਤਰੀ? ਫੇਰ ਕੌਣ, ਫੇਰ ਕੌਣ? ਉਹੀ ਜਿਵੇਂ ਲਾਲੂ ਪ੍ਰਸਾਦ ਜਦੋਂ ਜੇਲ੍ਹ ਗਏ ਸਨ ਤਾਂ ਉਹ ਕਿਸ ਨੂੰ, ਹਾਂਜੀ ਕਿਸ ਨੂੰ ਮੁੱਖ ਮੰਤਰੀ ਬਣਾ ਕੇ ਜੇਲ੍ਹ ਯਾਤਰਾ ਤੇ ਗਏ ਸਨ? ਸ਼੍ਰੀਮਤੀ ਰਾਬੜੀ ਦੇਵੀ। ਪੂਰੀ ਪੂਰੀ ਸੰਭਾਵਨਾ ਹੈ ਕਿ Arvind kejriwal ਵੀ ਇੰਜ ਹੀ ਕਰਨਗੇ। ਉਹ ਵੀ ਆਪਣੀ ਧਰਮ ਪਤਨੀ ਸ਼੍ਰੀਮਤੀ ਸੁਨੀਤਾ ਦੇਵੀ, ਉਹ ਹੀ ਹੋਣਗੇ ਦਿੱਲੀ ਦੇ ਸੰਭਾਵਿਤ ਮੁੱਖ ਮੰਤਰੀ। ਇੰਜ ਦਿੱਲੀ ਦੀ ਜਨਤਾ ਨੂੰ ਬਿਹਾਰ ਵਾਂਗ ਹੀ ਬਿਲਕੁਲ ਉਸੇ ਤਰ੍ਹਾਂ ਮਹਿਲਾ ਮੁੱਖ ਮੰਤਰੀ ਪ੍ਰਾਪਤ ਹੋਵੇਗਾ, ਪੜ੍ਹੀ ਲਿਖੀ ਰਾਬੜੀ ਦੇਵੀ, ਮਤਲਬ ਸ਼੍ਰੀਮਤੀ ਸੁਨੀਤਾ ਦੇਵੀ।
ਮੀਡੀਆ ਵਿੱਚ ਉਹਨਾਂ ਦੇ ਬਿਆਨ ਪ੍ਰਚਾਰ ਜੋ ਅੱਜਕੱਲ੍ਹ ਹੋ ਰਹੇ ਹਨ, ਉਹ ਇਸ ਸੰਬੰਧੀ ਭੂਮਿਕਾ ਬਣਾਉਂਦੇ ਹੋਏ ਲੱਗ ਹੀ ਰਹੇ ਹਨ। ਦੋਸਤੋ, ਕੁਝ ਦਿਨਾਂ ਦੀ ਗੱਲ ਹੈ, ਜਿਵੇਂ ਦਿੱਲੀ ਨੂੰ ਪੜ੍ਹਿਆ ਲਿਖਿਆ ਲਾਲੂ ਪ੍ਰਸਾਦ ਜੀ ਵਰਗਾ ਨੇਤਾ, ਕੱਟੜ ਇਮਾਨਦਾਰ, ਭ੍ਰਸ਼ਟਾਚਾਰ ਵਿਰੋਧੀ ਅੰਦੋਲਨ ਵਿੱਚੋਂ ਪੈਦਾ ਹੋਇਆ ਨੇਤਾ, ਅਨਮੋਲ ਹੀਰਾ ਅਰਵਿੰਦ ਕੇਜਰੀਵਾਲ ਮਿਲਿਆ, ਬਿਲਕੁਲ ਉਂਝ ਹੀ ਹੁਣ ਦਿੱਲੀ ਤੇ ਗਵਰਨ ਕਰੇਗੀ ਪੜ੍ਹੀ ਲਿਖੀ ਰਾਬੜੀ ਦੇਵੀ, ਦਿੱਲੀ ਵਾਲਿਆਂ ਲਈ ਸ਼੍ਰੀਮਤੀ ਸੁਨੀਤਾ ਦੇਵੀ। ਕੁਝ ਦਿਨਾਂ ਦੀ ਗੱਲ ਹੈ ਦੋਸਤੋ, ਸਥਿਤੀ ਸਪਸ਼ਟ ਹੋ ਹੀ ਜਾਵੇਗੀ। ਉਮੀਦ ਹੈ ਮਿੱਤਰੋ, ਇਸ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰੋ। ਜੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
मैं सुनीता केजरीवाल, अरविंद जी की धर्मपत्नी। कल कोर्ट में अरविंद जी ने अपना पक्ष रखा, आप सबने सुना तो होगा। अगर नहीं सुना है तो एक बार प्लीज उसको जरूर सुनिए। जो कुछ कोर्ट के सामने उन्होंने बोला उसके लिए बहुत हिम्मत चाहिए। सच्चे देशभक्त हैं वे। बिल्कुल ऐसे ही हमारे स्वतंत्रता सेनानी अंग्रेजों की तानाशाही से लड़ते थे। पिछले 30 साल से मैं उनके साथ हूं। देशभक्ति उनके रोम रोम में बसी है। अरविंद जी ने देश की सबसे ताकतवर, भ्रष्टाचारी और तानाशाही ताकतों को ललकारा है। आपने अरविंद जी को अपना भाई, अपना बेटा कहा है। क्या इस लड़ाई में आप अपने भाई, अपने बेटे का साथ नहीं देंगे? मुझे पूरा विश्वास है कि हम सब साथ मिलकर यह लड़ाई लड़ेंगे। मैं आपको एक व्हाट्सएप नंबर दे रही हूं। व्हाट्सएप नंबर है 8297324624। फिर से 8297324624। आज से हम एक अभियान शुरू कर रहे हैं जिसका नाम है केजरीवाल को आशीर्वाद।
इस व्हाट्सएप नंबर पर आप अपने अरविंद को आशीर्वाद भेज सकते हैं, शुभकामनाएं भेज सकते हैं, दुआएं भेज सकते हैं, प्रार्थना भेज सकते हैं। कोई और भी संदेश देना चाहे तो वो भी दे सकते हैं। कई माताओं ने तो अपने बेटे के लिए मन्नत मांगी है, कई बहनों ने भी अपने भाई के लिए मन्नत मांगी है, वो भी लिख के भेजें। मुझे कई लोगों के फोन भी आए, उन्होंने अरविंद जी के लिए व्रत रखा है, कितना प्यार करते हैं अरविंद जी से लोग, वो सब लिख कर भेजिए। कुछ और भी अगर कहना है, कुछ भी मन में आए, इस व्हाट्सएप नंबर पे लिखकर भेज दीजिए। हर परिवार का हर सदस्य लिख के भेजे। आपके मैसेज पढ़ के उन्हें बहुत अच्छा लगेगा। आपका एक एक मैसेज उन तक पहुंचेगा। मैं आप सबके मैसेज उनको जेल में देकर आऊंगी और उन्हें मैसेज देने के लिए आपको आम आदमी पार्टी का होने की जरूरत नहीं है। आप किसी भी पार्टी से हो, कोई भी हो, अरविंद जी को मैसेज जरूर भेजें। सभी युवा, महिलाएं, बुजुर्ग, बच्चे, अमीर, गरीब, सब लोग अपने भाई, अपने बेटे अरविंद जी को कुछ ना कुछ जरूर लिखें। और हाँ, इस व्हाट्सएप नंबर का भी खूब प्रचार करें। एक बार फिर से बता रही हूँ, व्हाट्सएप नंबर है 8297324624, 8297324624। जय हिंद।